ਭਗਵਾਨ ਸ਼ੰਕਰ ਦੀ ਧਰਤੀ ਹੈ। ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਥੋੜੀ ਦੇਰ ਪਹਿਲਾਂ ਵੀ ਮੈਂ ਬਾਬਾ ਸ਼ਿਵਨਾਥ ਜੀ ਇੱਥੇ ਬੈਠੇ ਸੀ, ਗੱਲ ਕਰ ਰਹੇ ਸੀ ਵੀ ਕੰਬੋਜ ਸਾਹਿਬ ਨੇ ਪਹਿਲੀ ਇੱਟ ਲਾਈ ਤਾਂ ਸ਼ਿਵ ਮੰਦਰ ਤੋਂ ਸ਼ੁਰੂਆਤ ਕੀਤੀ, ਪਹਿਲੀ ਲੁੱਕ ਦੀ ਸੜਕ ਲਾਈ ਤਾਂ ਸ਼ਿਵ ਮੰਦਰ ਤੋਂ ਸ਼ੁਰੂਆਤ ਕੀਤੀ, ਐਲ ਈ ਡੀ ਦੀਆਂ ਲਾਈਟਾਂ ਸ਼ੁਰੂਆਤ ਕੀਤੀ ਤਾਂ ਉਹ ਵੀ ਸਾਡੇ ਨਲਾਸ ਮੰਦਰ ਦੀਆਂ ਲਾਈਟਾਂ ਤੋਂ ਸ਼ੁਰੂਆਤ ਕੀਤੀ। ਸਤਿਕਾਰਯੋਗ ਸਾਥੀਓ, ਬਹੁਤ ਖੁਸ਼ੀ ਹੁੰਦੀ ਹੈ ਔਰ ਹੌਸਲਾ ਮਿਲਦਾ ਹੈ ਜਦੋਂ ਤੁਸੀਂ ਸਾਰੇ, ਅੱਜ ਮੈਂ ਦੇਖ ਰਿਹਾ ਸ਼ਹਿਰ ਦੀ ਸਾਰੀ ਕਰੀਮ, ਇਹ ਕੋਈ ਇਕੱਠ ਨਹੀਂ ਪਲਾਨ ਕਰਿਆ ਸੀ ਅਸੀਂ ਕੋਈ, ਸਾਨੂੰ ਸੀਗਾ ਵੀ ਸ਼ਹਿਰ ਦੀ ਜਿਹੜੀ ਕਰੀਮ, ਜਿਤਨੇ ਮੌਜ਼ਜ਼ ਸੱਜਣ ਤੁਸੀਂ ਆਪਸ 'ਚ ਖੱਬੇ ਸੱਜੇ ਨਿਗਾਹ ਮਾਰ ਕੇ ਦੇਖੋ, ਸਾਰੇ ਮੋਤਬਰ ਸੱਜਣ, ਸਾਰੀਆਂ ਸੁਚੱਜੀਆਂ ਰੂਹਾਂ ਇੱਥੇ ਬਿਰਾਜਮਾਨ ਹਨ। ਆਪਣੇ ਸੁਝਾਅ ਵੀ ਬਹੁਤ ਸਾਥੀਆਂ ਨੇ ਵਿੱਚ ਦਿੱਤੇ, ਚੱਲ ਕੀਤੇ ਹੋਏ ਕੰਮਾਂ ਦੀ ਵੀ ਸ਼ਲਾਘਾ ਕੀਤੀ ਔਰ ਚੱਲ ਰਹੇ ਕੰਮਾਂ ਬਾਰੇ ਵੀ ਸੁਝਾਅ ਆਪਣੇ ਦਿੱਤੇ। ਬੜੀ ਖੁਸ਼ੀ ਹੁੰਦੀ ਹੈ ਵੀ ਸਾਰਿਆਂ ਦਾ ਇਤਨਾ ਪਿਆਰ ਹੈ ਸ਼ਹਿਰ ਦੇ ਪ੍ਰਤੀ, ਇਲਾਕੇ ਦੇ ਪ੍ਰਤੀ, ਔਰ ਖੁਸ਼ੀ ਇਸ ਗੱਲ ਦੀ, ਰਾਜਨੀਤਿਕ ਪਾਰਟੀਆਂ ਪਹਿਲਾਂ ਵੀ ਸੱਤਾ ਦੇ ਵਿੱਚ ਰਹੀਆਂ, ਬਹੁਤ ਰਾਜਨੇਤਾ ਜੀ ਇੱਥੇ ਰਹੇ ਆ। ਮੇਰੇ ਨਾਲ ਦੁਪਹਿਰੇ ਤਕਰੀਬਨ ਦੁਪਹਿਰ ਦੇ ਬਾਰਾਂ ਇੱਕ ਵਜੇ ਦੇ ਲਗਭਗ ਮੈਨੂੰ ਕੋਈ ਬਜ਼ੁਰਗ ਸਾਡੇ ਟਾਊਨ ਚੋਂ ਕੋਈ ਸਾਥੀ ਮਿਲ ਕੇ ਗਏ, ਉਹਨਾਂ ਨੇ ਗੱਲ ਕੀਤੀ, ਕਹਿੰਦੇ ਵੀ ਇਹ ਪਹਿਲੀ ਵਾਰ ਹੋਇਆ ਵੀ ਕਿਸੇ ਵਿਧਾਇਕ ਨੇ, ਕਿਸੇ ਪੋਲੀਟੀਸ਼ੀਅਨ ਨੇ ਡਿਵੈਲਪਮੈਂਟ ਦੇ ਵਿੱਚ ਜੋ ਹੈ ਸਾਡੇ ਆਵਾਜ਼ ਨੂੰ ਇਨਵੋਲਵ ਕੀਤਾ। ਕੋਟਮ ਕੋਟ ਧੰਨਵਾਦ ਤੁਹਾਡੇ ਚੰਗੇ ਸੁਝਾਵਾਂ ਲਈ। ਇਸੇ ਤਰੀਕੇ ਆਪਾਂ ਅੱਗੇ ਵਧਦੇ ਚੱਲੀਏ। ਵਪਾਰ ਮੰਡਲ ਦੇ ਸਾਥੀ ਇੱਥੇ ਬਿਰਾਜਮਾਨ ਨੇ। ਡਿਵੈਲਪਮੈਂਟ ਜ਼ਰੂਰ ਇੱਕ ਇੰਪੋਰਟੈਂਟ ਪਾਰਟ ਹੁੰਦਾ ਹੈ ਜਦੋਂ ਵੀ ਗਵਰਨਮੈਂਟ ਦੇ ਵਿੱਚ ਗਵਰਨਮੈਂਟ ਫਾਰਮ ਹੁੰਦੀ ਹੈ। ਇਹੀ ਉਮੀਦ ਦੇ ਨਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਤੁਸੀਂ ਐਮਐਲਏ ਸਾਹਿਬ ਨੂੰ ਮੌਕਾ ਦਿੱਤਾ, ਠੀਕ ਆ, ਉਦੋਂ ਕਾਂਗਰਸੀ ਸਰਕਾਰ ਨਹੀਂ ਬਣ ਪਾਈ ਪੰਜਾਬ 'ਚ। ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਉਸ ਤੋਂ ਵੀ ਵੱਧ ਕੇ ਵਿਸ਼ਵਾਸ ਦਿਖਾਇਆ। ਉਹਦਾ ਵਜ਼ਨ ਜੋ ਸੀ ਸਾਰੇ ਹੀ ਕਾਂਗਰਸ ਪਾਰਟੀ ਦੀ ਟੀਮ ਦੇ ਉੱਤੇ, ਸਾਡੇ ਪਰਿਵਾਰ ਦੇ ਮੋਢਿਆਂ ਦੇ ਉੱਤੇ ਬੜਾ ਵੱਡਾ ਵਜ਼ਨ ਸੀ ਵੀ ਜੋ ਲੰਬੇ ਸਮੇਂ ਤੋਂ ਰਾਜਪੁਰਾ ਦੇ ਵਿੱਚ ਵਿਕਾਸ ਦੇ ਕੰਮ ਜੋ ਰੁਕੇ ਪਏ ਸੀ। ਰੁਕ ਜਾਓ ਥੋੜੀ ਥੋੜੀ ਦੇਰ ਵੇਟ ਕਰ ਲਓ।
ਉਹਨਾਂ ਨੂੰ ਲੀਹ ਤੇ ਲੈ ਕੇ ਆਈਏ ਇਸ ਖੂਬਸੂਰਤ ਇਲਾਕੇ ਨੂੰ, ਕਿਉਂਕਿ ਪੰਜਾਬ ਦੇ ਸਿਰ ਦਾ ਤਾਜ ਹੈ ਰਾਜਪੁਰਾ। ਜਦੋਂ ਵੀ ਉੱਪਰਲੇ ਜਿਤਨੇ ਸਟੇਟ ਨੇ, ਜਦੋਂ ਉਹਨਾਂ ਨੇ ਪੰਜਾਬ ਨੂੰ ਟੱਚ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਰਾਜਪੁਰਾ ਨੂੰ ਹੋ ਕੇ ਉਹਨਾਂ ਨੇ ਲੰਘ ਕੇ ਜਾਣਾ। ਤਾਂ ਪੰਜਾਬ ਦੀ ਪੱਗ ਕਹਿ ਲਓ, ਪੰਜਾਬ ਦੇ ਸਿਰ ਦੀ ਪਗੜੀ ਜੋ ਹੈ, ਉਹਦੀ ਸ਼ਾਨ ਅਗਰ ਬਣੇਗੀ ਤਾਂ ਪੂਰੇ ਪੰਜਾਬ ਦਾ ਨਾਮ ਰੋਸ਼ਨ ਹੁੰਦਾ। ਔਰ ਬੜੀ ਤੇਜ਼ੀ ਦੇ ਨਾਲ ਪਿਛਲੇ ਚਾਹੇ ਸਾਡੇ ਪਿੰਡ ਸੀਗੇ, ਭਾਵੇਂ ਸਾਡੇ ਰਾਜਪੁਰਾ ਸ਼ਹਿਰ ਹੋਵੇ, ਭਾਵੇਂ ਸਾਡਾ ਬਨੂੜ ਸ਼ਹਿਰ ਹੋਵੇ, ਬਹੁਪੱਖੀ ਵਿਕਾਸ ਜਿਹਨੂੰ ਕਹਿੰਦੇ ਆ, ਐਮਐਲਏ ਸਾਹਿਬ ਨੇ ਆਪਣੀ ਟੀਮ ਦੇ ਨਾਲ ਰਲ ਕੇ ਬਹੁਤ ਤੇਜ਼ੀ ਦੇ ਨਾਲ ਇੱਥੇ ਕੀਤਾ। ਵਿਕਾਸ ਇੰਪੋਰਟੈਂਟ ਪਾਰਟ ਹੋਣ ਦੇ ਹੀ ਨਾਲ ਨਾਲ ਇੱਕ ਬਹੁਤ ਵੱਡਾ ਜਿਹੜਾ ਸਾਡੇ ਸਮਾਜ ਦਾ ਹਿੱਸਾ ਹੈ, ਉਹ ਹੈ ਇੱਕ ਗੁੱਡ ਐਡਮਿਨਿਸਟ੍ਰੇਸ਼ਨ ਹੋਣਾ, ਚੰਗਾ ਮਾਹੌਲ ਹੋਣਾ, ਜਿੱਥੇ ਕੋਈ ਖੌਫ ਨਾ ਹੋਵੇ, ਕਿਸੇ ਵਪਾਰੀ ਦੀ ਲੁੱਟ ਖਸੁੱਟ ਨਾ ਹੋਵੇ, ਕਿਸੇ ਮਜ਼ਦੂਰ ਨਾਲ ਧੱਕਾ ਨਾ ਹੋਵੇ, ਕਿਸੇ ਕਿਸਾਨ ਵੀਰ ਦੇ ਨਾਲ ਕੋਈ ਨਜਾਇਜ਼ ਨਾ ਹੋਵੇ, ਔਰ ਸ਼ਾਂਤਮਈ ਜੋ ਮਾਹੌਲ ਹੈ, ਕੋਈ ਗੁੰਡਾ ਐਲੀਮੈਂਟ ਨਾ ਹੋਵੇ ਉਸ ਇਲਾਕੇ ਦੇ ਵਿੱਚ, ਔਰ ਸ਼ਾਂਤਮਈ ਜੋ ਹੈ ਲੋਕ ਆਪਣਾ ਜੀਵਨ ਵਿਅਸਤ ਬਤੀਤ ਕਰਨ, ਆਪਣਾ ਕੰਮਕਾਜ ਕਰਨ, ਪਰਿਵਾਰ ਆਪਣੇ ਪਾਲਣ। ਔਰ ਇੱਕ ਸੁਪਨਾ ਸੀ ਸਾਡੇ ਮਨਾਂ ਦੇ ਵਿੱਚ ਵੀ, ਅਸੀਂ ਵੀ ਸ਼ਹਿਰ 'ਚ ਲੰਬਾ ਸਮਾਂ ਜਦੋਂ ਵਿਚਰਦੇ ਸੀ, ਦੇਖਦੇ ਸੀ, ਲੋਕ ਬੜੇ ਪਰੇਸ਼ਾਨ ਸੀਗੇ, ਖਾਸ ਕਰਕੇ ਸਾਡੇ ਦੁਕਾਨਦਾਰ ਜਿਹੜੇ ਵੀਰ ਸੀਗੇ ਇੱਥੇ, ਵਪਾਰੀ ਭਾਈਚਾਰਾ ਸੀ। ਕੋਈ ਸੁਣਵਾਈ ਨਹੀਂ, ਕਦੇ ਇਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਉਰੇ ਸਿਰਫ ਤੇ ਕਦੇ ਕੋਈ ਪੁਲਿਸ ਵਾਲਾ ਚੜ੍ਹ ਜਾਂਦਾ ਸੀ ਦੁਕਾਨਾਂ ਤੇ, ਕਦੇ ਕੋਈ ਇੰਸਪੈਕਟਰ ਚੜ੍ਹ ਜਾਂਦਾ ਸੀ। ਇਹ ਬੜੀ ਵੱਡੀ ਇੱਕ ਪਰੇਸ਼ਾਨੀ ਜੋ ਪਿਛਲੀ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਇੱਥੇ ਸਰਕਾਰ ਰਹੀ, ਉਹਦੇ ਦਰਮਿਆਨ ਰਾਜਪੁਰਾ ਦੇ ਲੋਕਾਂ ਨੇ ਇਹ ਫੇਸ ਕੀਤੀ। ਲੇਕਿਨ ਮੈਂ ਤਾਂ ਕੋਟਮ ਕੋਟ ਧੰਨਵਾਦ ਕਰਦਾ ਸਾਰੀ ਹੀ ਕਾਂਗਰਸ ਪਾਰਟੀ ਦੀ ਟੀਮ ਦਾ ਤੇ ਵਿਸ਼ੇਸ਼ ਤੌਰ ਤੇ ਐਮਐਲਏ ਸਾਹਿਬ ਦਾ, ਕਿਉਂਕਿ ਇਹੋ ਜਿਹੇ ਕਈ ਫੈਸਲੇ ਲੈਣੇ ਪੈਂਦੇ ਆ ਜਿਹਦੇ ਵਾਸਤੇ ਤੁਹਾਨੂੰ ਤੁਹਾਡੇ 'ਚ ਨਿਸ਼ਚੈ ਹੋਣਾ ਚਾਹੀਦਾ, ਦ੍ਰਿੜ ਹੋਣਾ ਚਾਹੀਦਾ, ਤੁਹਾਡੇ ਇਰਾਦੇ ਮਜ਼ਬੂਤ ਹੋਣੇ ਚਾਹੀਦੇ ਆ। ਕੋਟਮ ਕੋਟ ਧੰਨਵਾਦ ਐਮਐਲਏ ਸਾਹਿਬ। ਔਰ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵਪਾਰੀ ਭਰਾ ਸਾਥੀ ਆ ਕੇ, ਨੌਜਵਾਨ ਅਹ ਮੇਰੇ ਹਾਣ ਦੇ ਵੀ ਮੁੰਡੇ ਬਹੁਤ ਕੰਮ ਕਰਦੇ ਅੱਜ ਕੱਲ੍ਹ, ਜਿਹੜੇ ਕੰਮ ਕਰ ਰਹੇ ਨੇ, ਉਹ ਆ ਕੇ ਜਦੋਂ ਦੱਸਦੇ ਆ ਮੂਹਰੋਂ ਚੱਲ ਕੇ ਵੀ ਜਿਤਨਾ ਕਮਾਉਂਦੇ ਆ ਉਤਨਾ ਹੀ ਆਪਣੇ ਘਰੇ ਲੈ ਕੇ ਜਾਂਦੇ ਆ। ਇਹ ਨਹੀਂ ਹੈ ਵੀ ਕੋਈ ਸ਼ਾਮ ਨੂੰ ਜਦੋਂ ਜਾਣ ਲੱਗੇ ਕੋਈ ਸਾਡੀ ਜੇਬ ਦੇ ਵਿੱਚ ਕੋਈ ਹੱਥ ਪਾ ਕੇ ਰੁਪਈਆ ਸੌ ਰੁਪਈਆ ਵੀ ਕੋਈ ਕੱਢ ਲਵੇ, ਵੀ ਇਸ ਚੀਜ਼ ਦੀ ਸਾਨੂੰ ਤਸੱਲੀ ਆ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਮੇਰੇ ਕੋਲ ਜਿਤਨੇ ਵੀ ਸ਼ਬਦ ਮੈਂ ਕਹਾਂ ਉਤਨੇ ਘੱਟ ਨੇ, ਕਿਉਂਕਿ ਇਹ ਸਾਰੀ ਜੋ ਜ਼ਿੰਮੇਵਾਰੀ ਦਿੱਤੀ ਹੈ ਤੁਹਾਡੇ ਆਸ਼ੀਰਵਾਦ ਸਦਕਾ ਹੀ ਮਿਲੀ। ਤੁਸੀਂ ਸਾਰਿਆਂ ਨੇ ਕਿਰਪਾ ਕੀਤੀ ਔਰ ਆਪਣੇ ਵੱਲੋਂ ਪੂਰਾ ਪਰਿਵਾਰ ਅਸੀਂ ਕੋਸ਼ਿਸ਼ ਹੈਗੇ ਆ ਕਰ ਰਹੇ ਆ ਵੀ ਤੁਹਾਡੀਆਂ ਜੋ ਇੱਛਾਵਾਂ ਹਨ, ਜੋ ਤੁਸੀਂ ਸੋਚਦੇ ਹੈ, ਤੁਹਾਡੇ ਮਨਾਂ ਦੇ ਵਿੱਚ ਜੋ ਆਉਂਦਾ ਹੈ ਵੀ ਇਸ ਤਰੀਕੇ ਦਾ ਮਾਹੌਲ ਹੋਣਾ ਚਾਹੀਦਾ, ਉਹਨੂੰ ਪੂਰਾ ਕਰਨ ਦੇ ਵਿੱਚ ਅਸੀਂ ਸਾਰੇ ਜਣੇ ਦਿਨ ਰਾਤ ਲੱਗੇ ਹੋਏ ਆ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ। ਕੋਟਮ ਕੋਟ ਤੁਹਾਡਾ ਸਾਰਿਆਂ ਦਾ ਧੰਨਵਾਦ ਜੋ ਤੁਸੀਂ ਸਾਰੇ ਇੱਥੇ ਚੱਲ ਕੇ ਆਏ, ਆਸ਼ੀਰਵਾਦ ਦਿੱਤਾ, ਤੁਹਾਡੇ ਦਰਸ਼ਨ ਵੀ ਹੋਏ ਬਹਾਨੇ ਸਿਰ, ਕਿਉਂਕਿ ਵੈਸੇ ਤਾਂ ਹੁਣ ਪਿੱਛੇ ਲੰਬਾ ਸਮਾਂ ਇੱਕ ਕੋਵਿਡ ਦਾ ਇੱਕ ਦੌਰ ਚੱਲਿਆ, ਜਦੋਂ ਇੱਕ ਦੂਜੇ ਨਾਲ ਮੇਲ ਮਿਲਾਪ ਹੀ ਆਪਣਾ ਬਹੁਤ ਜ਼ਿਆਦਾ ਘਟ ਗਿਆ ਸੀਗਾ, ਔਰ ਹੁਣ ਕੋਵਿਡ ਵਾਲੀ ਬਿਮਾਰੀ, ਕਰੋਨਾ ਦੀ ਬਿਮਾਰੀ ਦੇ ਵਿੱਚ ਥੋੜਾ ਜਿਹਾ ਗਿਰਾਵਟ ਹੈ, ਜਿੱਦਾਂ ਆਪਾਂ ਦੇਖ ਹੀ ਰਹੇ ਆ, ਸਰਕਾਰੀ ਅੰਕੜੇ ਆ ਰਹੇ ਆ ਟੈਸਟਾਂ ਤੋਂ ਬਾਅਦ ਵੀ, ਤਾਂ ਥੋੜਾ ਜਿਹਾ ਹੌਸਲਾ ਕਰਕੇ ਆਪਾਂ ਸਾਰੇ ਜਣੇ ਮੁੜ ਕੇ ਆਪਣੇ ਜੀਵਨ ਨੂੰ ਲੀਹ ਦੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਆ। ਲੰਬੇ ਸਮੇਂ ਤੋਂ ਬਾਅਦ ਸਾਰੇ ਇੱਥੇ ਇਕੱਤਰ ਹੋਏ ਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਮੈਂ ਤਾਂ ਆਪ ਸਭ ਨੂੰ ਨਮਨ ਕਰਦਾ ਹਾਂ, ਤੁਹਾਡੇ ਚਰਨਾਂ 'ਚ ਜੀ ਆਇਆਂ ਕਹਿੰਦਾ ਹਾਂ ਤੇ ਪਰਮੇਸ਼ਵਰ ਦੇ ਅੱਗੇ ਹੀ ਅਰਦਾਸ ਕਰਦਾ ਹਾਂ ਵੀ ਤੁਸੀਂ ਹੱਸਦੇ ਵਸਦੇ ਰਹੋ, ਤੁਹਾਡੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਦੇ ਦੀਪ ਜਗਦੇ ਰਹਿਣ, ਤੁਹਾਡੇ ਬੱਚੇ ਤਰੱਕੀ ਕਰਨ, ਤੁਹਾਡੇ ਕਾਰੋਬਾਰਾਂ ਦੇ ਵਿੱਚ ਵਾਧਾ ਹੋਵੇ, ਕਿਉਂਕਿ ਪਿੱਛੇ ਬਹੁਤ ਪਰੇਸ਼ਾਨੀਆਂ ਹੋਈਆਂ ਨੇ, ਹਰ ਵਰਗ ਜੋ ਹੈ ਫਾਈਨੈਂਸ਼ੀਅਲੀ ਬਹੁਤ ਵੱਡਾ ਝਟਕਾ ਲੱਗਿਆ। ਹੁਣ ਅੱਗੇ ਤਿਉਹਾਰ ਆ ਰਹੇ ਆ, ਦੀਵਾਲੀ ਆ ਰਹੀ ਹੈਗੀ ਆ ਥੋੜੇ ਦਿਨਾਂ ਬਾਅਦ ਹੀ, ਤੇ ਮੈਂ ਤਾਂ ਅਰਦਾਸ ਕਰਾਂਗਾ ਤੁਹਾਡੀ, ਅਵਲ ਤਾਂ ਮੈਂ ਮਹਾਦੇਵ ਭੋਲੇ ਸ਼ੰਕਰ ਦੇ ਚਰਨਾਂ 'ਚ ਅਰਦਾਸ ਕਰਾਂਗਾ ਤੁਹਾਡੀ ਨਿੱਤ ਦੀਵਾਲੀ ਹੋਵੇ, ਇਤਨੇ ਕੁ ਵਧੀਆ ਤੁਹਾਡੇ ਜਿਹੜੇ ਦਿਨ ਹਨ, ਮਤਲਬ ਕਿ ਤੁਹਾਡਾ ਕਾਰੋਬਾਰ ਵਧੇ ਫੁੱਲੇ। ਤੁਹਾਡੀ ਪ੍ਰੋਟੈਕਸ਼ਨ ਵਾਸਤੇ ਅਸੀਂ ਸੇਵਾ ਦੇ ਵਿੱਚ ਹਾਜ਼ਰ ਹਾਂ, ਸਾਰਾ ਪਰਿਵਾਰ। ਮੁੜ ਤੋਂ ਫਿਰ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹੋਇਆ ਕੋਟਮ ਕੋਟ ਧੰਨਵਾਦ ਕਰਦਾ ਹਾਂ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਬਿੱਟੇ ਜੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਆਪਣੀ ਗੱਲ ਰੱਖੀ ਆ। ਹੁਣ ਮੈਂ ਵੀ ਦੋ ਮਿੰਟ ਜਿਹੜੇ ਮੈਂ ਮੈਨੂੰ ਲਾਣਾ ਚਾਹੀਦਾ, ਉਹ ਵੀ ਮੈਂ ਲਾਉਣ ਵਾਸਤੇ ਤੁਹਾਡੇ ਸਮੋਰ ਖੜਿਆ, ਕਿਉਂਕਿ ਇਹ ਨਾ ਜ਼ਿੰਮੇਵਾਰੀ ਸਟੇਜ ਜਿਹੜੀ ਸਾਹਮਣੇ ਸਾਹਮਣੇ ਤੇ ਮੇਰਾ ਟਾਈਮ ਨਾ ਨਿਕਲ ਜਾਏ ਜੀ। ਮੈਂ ਵੀ ਦੋ ਤਿੰਨ ਗੱਲਾਂ ਕਰਨੀਆਂ ਪ੍ਰਧਾਨ ਜੀ ਤੁਹਾਡੀ ਇਜਾਜ਼ਤ ਨਾਲ। ਅੱਜ ਕਿਉਂਕਿ ਸਾਰਾ ਸ਼ਹਿਰ ਇਕੱਠਾ ਇੱਥੇ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਇਕੱਠੇ ਨੇ, ਸਾਰੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਤਾਂ ਮੈਂ ਤਾਂ ਇੱਕ ਤੁਹਾਨੂੰ ਇਹ ਦੱਸਾਂਗਾ ਕਿ ਕਈ ਗੱਲਾਂ ਐਸੀਆਂ ਹੁੰਦੀਆਂ ਜਿਹੜੀਆਂ ਆਮ ਜਨਤਾ ਤੱਕ ਨਹੀਂ ਪਹੁੰਚਦੀਆਂ। ਜਿਵੇਂ ਕਿ ਗੱਲ ਕੀਤੀ ਮਿਲਟੀ ਜੀ ਨੇ, ਪਿੱਛੇ ਕਰੋਨਾ ਕਰਕੇ ਲਾਕਡਾਊਨ ਹੋਇਆ, ਸਾਰੇ ਕਾਰੋਬਾਰ ਬੰਦ ਹੋ ਗਏ, ਕਰਫਿਊ ਲੱਗ ਗਿਆ। ਅਜਿਹੇ ਸਮੇਂ ਦੇ ਵਿੱਚ ਐਮਐਲਏ ਸਾਹਿਬ ਨੇ ਮੀਟਿੰਗ ਬੁਲਾਈ ਆਪਣੇ ਪਤਵੰਤੇ ਜਿੰਨੇ ਇਹਨਾਂ ਦੇ ਇਹਨਾਂ ਦੇ ਹੈਗੇ ਆ ਸ਼ਹਿਰ ਦਾ ਕੁਝ ਕੁਝ ਆਪਣੇ ਪਾਰਟੀ ਵਰਕਰ, ਤਾਂ ਇਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਕੋਸ਼ਿਸ਼ ਕਰੀਏ ਕਿ ਸਾਡਾ ਸ਼ਹਿਰ ਦਾ ਕੋਈ ਬੰਦਾ ਭੁੱਖਾ ਨਾ ਰਵੇ, ਕਿਉਂਕਿ ਗਰੀਬੀ ਵੀ ਹੈਗੀ ਹੈ, ਲੋਕ ਆਰਥਿਕ ਪੱਖੋਂ ਕਮਜ਼ੋਰ ਵੀ ਹੈਗੇ ਆ, ਕੁਝ ਮਜ਼ਦੂਰ ਵੀ ਹੈਗੇ ਜਿਹੜੇ ਦਿਹਾੜੀ ਕਰਕੇ ਹੀ ਆਪਣਾ ਗੁਜ਼ਾਰਾ ਚਲਾਉਂਦੇ ਆ, ਔਰ ਵੱਡੀ ਗਿਣਤੀ ਵਿੱਚ ਪ੍ਰਵਾਸੀ ਲੋਕ ਜਿਹੜੇ ਆ ਕੇ ਇੱਥੇ ਕਾਰੋਬਾਰ ਕਰਦੇ ਆ, ਸਾਡੇ ਕਾਰੋਬਾਰਾਂ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਦੇ ਵੀ ਰੋਜ਼ ਦਿਹਾੜੀ ਦਾ ਕੰਮ ਹੁੰਦਾ। ਤਾਂ ਇਹਨਾਂ ਨੇ ਸੋਚਿਆ ਕਿ ਆਪਾਂ ਕੁਝ ਉਪਰਾਲਾ ਕਰੀਏ। ਤਾਂ ਮੈਂ ਸਮਝਦਾ ਕਿ ਮੇਰੇ ਕੋਲ ਸ਼ਬਦ ਨਹੀਂ ਹੈ। ਆਮ ਤੌਰ ਤੇ ਆਪਾਂ ਦੇਖ ਰਹੇ ਸੀਗੇ, ਪਹਿਲੇ ਵੀ ਐਮਐਲਏ ਨਾਲ ਕੰਮ ਕੀਤਾ, ਕਿ ਅਗਲਾ ਕਹਿੰਦਾ ਮੈਂ ਕਿਸੇ ਨੂੰ ਕਿਉਂ ਕਹਾਂ ਕਿਸੇ ਵਾਸਤੇ। ਅਸੀਂ ਇਕੱਠੇ ਬਹਿ ਕੇ ਲਿਸਟਾਂ ਤਿਆਰ ਕਰਨੀਆਂ ਵੀ ਕਿਹੜੇ ਕਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਨੇ, ਸੌਖੇ ਨੇ। ਆਪਣੀ ਜੇਬ ਵਿੱਚੋਂ ਵੀ ਜੋ ਕਰ ਸਕਦੇ ਸੀ ਕੀਤਾ, ਪਤਵੰਤੇ ਸੱਜਣ ਸੱਜਣਾ ਤੋਂ ਫੰਡ ਇਕੱਠਾ ਕੀਤਾ, ਔਰ ਜਿੰਨਾ ਸਰਕਾਰੀ ਰਾਸ਼ਨ ਆਇਆ ਉਹ ਵੀ ਅਸੀਂ ਬ੍ਰਿਧ ਆਸ਼ਰਮ ਦੇ ਹਾਲ ਦੇ ਵਿੱਚ ਆਪਣਾ ਡਿਪੂ ਬਣਾ ਕੇ ਤਿੰਨ ਮਹੀਨੇ ਪੂਰੇ ਲੋਕਡਾਊਨ ਦੇ ਵਿੱਚ ਡੇਲੀ ਐਮਐਲਏ ਸਾਹਿਬ ਨੇ ਜਾਂ ਬਿਲਟੀ ਜੀ ਨੇ ਉੱਥੇ ਆਉਣਾ, ਇਹਨਾਂ ਦੀ ਕੋਠੀ ਕਿਸੇ ਨੇ ਆ ਕੇ ਲਿਖਾ ਕੇ ਜਾਣਾ ਵੀ ਸਾਡੇ ਕੋਲ ਰਾਸ਼ਨ ਨਹੀਂ ਹੈ। ਸਾਡੇ ਐਸਡੀਐਮ ਸਾਹਿਬ ਰਹੇ ਆ ਟੀਮ ਐਨ ਜੀ ਪਿੱਛੇ, ਉਹਨਾਂ ਨੇ ਵੀ ਬੜਾ ਯੋਗਦਾਨ ਪਾਇਆ। ਨਗਰ ਕੌਂਸਲ ਦੇ ਜਿਹੜਾ ਈਓ ਸਾਹਿਬ ਨੇ ਔਰ ਪੂਰੇ ਸਟਾਫ ਨੇ ਬੜਾ ਯੋਗਦਾਨ ਪਾਇਆ। ਟੈਲੀਫੋਨ ਨੰਬਰ ਚਾਲੂ ਕੀਤਾ, ਹੈਲਪਲਾਈਨ, ਜੇ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਇਸ ਨੰਬਰ ਤੇ ਫੋਨ ਕਰੋ। ਉਹਨਾਂ ਨੇ ਫੋਨ ਕਰਨਾ, ਨਗਰ ਕੌਂਸਲ ਦੇ ਕਰਮਚਾਰੀ ਘਰ ਜਾ ਕੇ ਰਾਸ਼ਨ ਪਹੁੰਚਾ ਕੇ ਆਉਂਦੇ ਰਹੇ ਆ। ਤਾਂ ਮੈਂ ਸਮਝਦਾ ਕਿ ਅਸੀਂ ਖੁਸ਼ਕਿਸਮਤ ਹੈ। ਔਰ ਜਦੋਂ ਇਸੇ ਐਮਐਲਏ ਸਾਹਿਬ ਦੇ ਸਾਹਮਣੇ ਲਿਸਟ ਰੱਖਣੀ ਬੇਪਤਵੰਤੇ ਸੱਜਣਾਂ ਦੀ ਲਿਸਟ ਹੈਗੀ ਆ, ਇਹਨਾਂ ਲੋਕਾਂ ਤੋਂ ਅਸੀਂ ਫੰਡ ਇਕੱਠਾ ਕਰ ਸਕਦੇ ਆ, ਕਿਸੇ ਤੋਂ ਚਾਵਲ। ਬਹੁਤ ਲੋਕਾਂ ਨੇ ਸਹਿਯੋਗ ਕੀਤਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਬੰਦੇ ਬੈਠੇ ਆ ਇੱਥੇ ਵੀ ਜਿਨ੍ਹਾਂ ਨੇ ਸਹਿਯੋਗ ਕੀਤਾ। ਸਾਡੀ ਤਾਂ ਇਹ ਸੀ ਕਿ ਪਲਾਨਿੰਗ ਅਸੀਂ ਇੱਕ ਦਿਨ ਬੁਲਾ ਕੇ ਉਹਨਾਂ ਦਾ ਅਲੱਗ ਤੌਰ ਤੇ ਜਿਹੜਾ ਹੈਗਾ ਧੰਨਵਾਦ ਕਰੀਏ, ਪਰੰਤੂ ਮੌਕਾ ਹੀ ਨਹੀਂ ਮਿਲਿਆ, ਫਿਰ ਹੋਰ ਕੰਮ ਹੋਰ ਕੰਮ ਚੱਲਦੇ ਗਏ ਵਿੱਚੇ। ਤਾਂ ਮੈਂ ਸਮਝਦਾ ਕਿ ਐਸੇ ਐਮਐਲਏ ਨਹੀਂ ਮਿਲ ਸਕਦੇ। ਸਾਡੇ ਵਿਪਕਸ਼ ਹੈਗਾ ਸ਼ਹਿਰ ਦੇ ਵਿੱਚ, ਕਿਸੇ ਬੰਦੇ ਨੇ ਇਸ ਗੱਲ ਪਿੱਛੇ ਆਵਾਜ਼ ਨਹੀਂ ਚੱਕੀ, ਸਾਡੀ ਨਖੇਦੀ ਨਹੀਂ ਕੀਤੀ ਕਿ ਇਹਨਾਂ ਦੀ ਸਰਕਾਰ ਸੀਗੀ, ਇਹ ਆਗੂ ਸੀਗੇ ਤੇ ਇਹਨਾਂ ਦੇ ਰਾਜ ਦੇ ਵਿੱਚ ਲੋਕਾਂ ਨੂੰ ਰਾਸ਼ਨ ਦੀ ਨੌਬਤ ਆਈ ਆ। ਤਾਂ ਮੈਂ ਸਮਝਦਾ ਕਿ ਘੱਟੋ ਘੱਟ ਜਿਹੜੇ ਮੇਰੇ ਕੋਲ ਆંકੜੇ ਹੈਗੇ ਆ ਨਾ, ਸਾਰੇ ਕੋਲ ਸਾਡੇ ਕੋਲ ਲਿਖੇ ਪਏ ਆ, ਲਿਸਟਾਂ ਹੈਗੀਆਂ, ਸਤਾਰਾਂ ਅਠਾਰਾਂ ਹਜ਼ਾਰ ਜਿਹੜੇ ਪੈਕਟ ਜਿਹੜੇ ਰਾਸ਼ਨ ਦੇ ਹੈਗੇ ਆ ਉਹ ਵੰਡੇ ਗਏ। ਉਸ ਤੋਂ ਬਾਅਦ ਜਿਹੜੇ ਸੰਸਥਾਵਾਂ ਨੇ, ਜਿਸ ਤਰ੍ਹਾਂ ਬਿਆਸ ਵਾਲੇ ਹੈਗੇ ਆ ਆਪਣੇ, ਤੇ ਨੀਲਪੁਰ ਗੁਰਦੁਆਰਾ ਸਾਹਿਬ ਵਾਲੇ ਹੈਗੇ ਆ, ਬੱਤੀਦਾਸ ਗੁਰਦੁਆਰਾ ਸਾਹਿਬ ਵਾਲੇ ਹੈਗੇ ਆ, ਹੋਰ ਜਿਹੜੀ ਸਮਾਜਿਕ ਸੰਸਥਾਵਾਂ ਨੇ, ਇਹ ਤਾਂ ਤੁਸੀਂ ਦੇਖਿਆ ਹੋਣਾ ਤੁਹਾਨੂੰ ਇਹਦੇ ਚ ਆਪਣਾ ਸੋਸ਼ਲ ਮੀਡੀਆ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਸਾਹਿਬ ਨੇ, ਕੰਗ ਸਾਹਿਬ ਨੇ ਐਮਐਲਏ ਸਾਹਿਬ ਨੂੰ ਬੁਲਾ ਕੇ ਗੋਲਕ ਸਾਰੀ ਸਾਡੇ ਸਾਹਮਣੇ ਖੋਲ ਕੇ ਪੁੱਠੀ ਕਰਤੀ, ਬੰਨ ਤੇ ਇੱਕ ਉਹ- ਮਤਲਬ ਉਹਦੇ ਚ ਚੱਦਰ ਹੀ ਬੰਨ ਕੇ ਦੇਤਾ ਵੀ ਐਮਐਲਏ ਸਾਹਿਬ ਜਾਓ ਤੁਸੀਂ ਵੰਡੋ, ਸਾਨੂੰ ਤੁਹਾਡੇ ਤੇ ਭਰੋਸਾ, ਤੁਸੀਂ ਸਹੀ ਕੰਮ ਕਰੋਗੇ। ਮੈਂ ਨਹੀਂ ਕਦੇ ਦੇਖਿਆ ਐਸਾ ਹੁੰਦਾ ਵੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਉਹਨਾਂ ਨੇ ਜਿਹੜੇ ਜਨਤਾ ਦੇ ਪੈਸੇ ਹੈਗੇ ਆ ਭਰੋਸਾ ਕਰਕੇ ਐਮਐਲਏ ਸਾਹਿਬ ਨੂੰ ਸਪੁਰਦ ਕਰ ਦਿੱਤੇ ਹੁਣ। ਤਾਂ ਆਪਾਂ ਇਹ ਸਾਰਾ ਕੁਝ ਰਾਜਪੁਰੇ 'ਚ ਹੋ ਰਹੀਆਂ ਬਿਗਲੀਆਂ ਗੱਲਾਂ ਹੋ ਰਹੀਆਂ ਨੇ। ਤਾਂ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਦੇਖੋ, ਸਮਾਂ ਵਪਾਰੀਆਂ ਦੀ ਗੱਲ ਕਰ ਰਹੇ ਸੀਗੇ, ਆਪਾਂ ਪਹਿਲਾਂ ਵੀ ਦੇਖਿਆ ਵਪਾਰੀ ਬੈਠੇ ਆ, ਚਾਹੇ ਹੁਣ ਮਨ ਚੋਂ ਗੱਲ ਗੱਲ ਸਾਰਿਆਂ ਦੇ ਹੈਗੇ ਪਤਾ ਸਭ ਨੂੰ, ਕੋਈ ਗੱਲ ਮੂੰਹ ਚੋਂ ਕਰੇ ਨਾ ਕਰੇ। ਜਿੰਨਾ ਹੀ ਪਹਿਲੇ ਅਫਸਰੀ ਰਾਜ ਰਿਹਾ ਇੱਥੇ ਰਾਜਪੁਰਾ ਦੇ ਵਿੱਚ, ਐਮਐਲਏ ਸਾਹਿਬ ਨੇ ਜਦੋਂ ਇਹ ਵਾਅਦਾ ਕਰਕੇ ਇਹ ਚੋਣ ਇਹਨਾਂ ਨੇ ਜਿੱਤੀ ਸੀਗੀ ਕਿ ਮੇਰੀ ਸਰਕਾਰ ਆਏਗੀ ਤਾਂ ਮੈਂ ਇਸ ਰੋਕ ਪਾਉਂਗਾ, ਪਹਿਲਾ ਵਾਰ ਮੌਕਾ ਨਹੀਂ ਮਿਲਿਆ, ਦੂਜੀ ਵਾਰ ਉਹਨਾਂ ਨੇ ਆਪਣਾ ਜਿਹੜੀ ਗੱਲ ਪੂਰੀ ਕਰਕੇ ਦਿਖਾਈ ਹੈ। ਬਾਜ਼ਾਰ ਦੇ ਵਿੱਚ ਮੈਨੂੰ ਇਹ ਪਤਾ ਹੈ ਕਿ ਆਪਾਂ ਕਹਿ ਦਈਏ ਵੀ ਬੀਜ ਨਾਸ ਹੋ ਗਿਆ, ਉਹ ਕਦੇ ਨਹੀਂ ਹੁੰਦਾ। ਕਰਪਸ਼ਨ ਹਮੇਸ਼ਾ ਰਹੇਗੀ, ਬੁਰਾਈ ਹਮੇਸ਼ਾ ਰਹਿੰਦੀ ਹੈ। ਪਰ ਜਦੋਂ ਕੋਈ ਅਫਸਰ ਕਿਸੇ ਤੋਂ ਪੈਸੇ ਲੈ ਲੈਂਦਾ ਨਾ, ਉਹ ਦਸ ਵਾਰ ਸੋਚਦਾ ਵੀ ਕਿਤੇ ਵੀ ਸ਼ਾਮ ਨੂੰ ਮੇਰੀ ਜੱਟ ਨਾ ਹੋ ਜਾਏ। ਤਾਂ ਗੱਲ ਇਹ ਹੈ ਕਿ ਇੰਨਾ ਸਾਨੂੰ ਸ਼ੈਲਟਰ ਬਹੁਤ ਹੈ, ਆਪਾਂ ਆਰਾਮ ਨਾਲ ਕੰਮ ਕਰ ਰਹੇ ਹਾਂ। ਸਾਡੇ ਵਪਾਰੀ ਭਾਈ ਸੀਗੇ ਆਪਣੇ ਅਨਾਜ ਮੰਡੀ ਵਾਲੇ, ਇਹ ਸ਼ਾਮ ਨੂੰ ਖਾਤੇ ਬਣਾਉਂਦੇ ਸੀਗੇ, ਰਾਤ ਨੂੰ ਸ਼ਟਰ ਬੰਦ ਕਰਕੇ ਜਾਂ ਘਰ ਜਾ ਕੇ ਬਣਾਉਂਦੇ ਸੀਗੇ, ਕਿਉਂਕਿ ਅਨਸੈਸਰੀ ਤੰਗ ਕੀਤਾ ਜਾਂਦਾ ਸੀ ਇਹਨਾਂ ਨੂੰ ਆ ਕੇ। ਕੰਮ ਸਹੀ ਹੁੰਦਾ ਸੀ, ਫਿਰ ਅਫਸਰ ਆ ਕੇ ਫੜ ਲੈਂਦਾ ਸੀ ਲਿਆ ਵੀ, ਤਾਂ ਉਹ ਸਾਰੇ ਕੰਮ ਬੰਦ ਹੋ ਗਏ। ਵਪਾਰ ਇੱਥੇ ਬਾਜ਼ਾਰ ਦੇ ਵਿੱਚ ਕੋਈ ਸੈਂਪਲਾਂ ਵਾਲਾ, ਕੋਈ ਸੇਲ ਟੈਕਸ ਵਾਲਾ, ਕੋਈ ਹੋਰ ਕੁਝ, ਜੋ ਕੁਝ ਹੁੰਦਾ ਰਿਹਾ ਪਹਿਲਾਂ, ਅੱਜ ਉਹ ਸਾਰਾ ਕੁਝ ਨਹੀਂ ਹੈ। ਸਾਰੇ ਵਪਾਰੀ ਦਿਲੋਂ ਜਾਣਦੇ ਆ, ਉਹਨਾਂ ਦੀ ਆਤਮਾ ਜਾਣਦੀ ਆ। ਤਾਂ ਵੀਰੋ, ਗੱਲ ਇਹ ਹੈ ਕਿ ਜਦੋਂ ਆਪਾਂ ਨੂੰ ਇਹੋ ਜਿਹੇ ਵਧੀਆ ਇਨਸਾਨ ਮਿਲਿਆ, ਮੈਂ ਨਗਰ ਕੌਂਸਲ ਦਾ ਤਕਰੀਬਨ ਦੋ ਸਾਲ ਪ੍ਰਧਾਨਗੀ ਕੀਤੀ ਆ, ਤਾਂ ਮੈਨੂੰ ਪਤਾ ਹੈ ਕਿ ਮੈਨੂੰ ਹਮੇਸ਼ਾ ਰੋਜ਼ ਹੱਲਾਸ਼ੇਰੀ ਮਿਲਦੀ ਸੀ ਵੀ ਸ਼ਾਮ ਨੂੰ ਦੱਸਣਾ ਵੀ ਇਹ ਕੰਮ ਆ, ਮੇਰੇ ਨਾਲ ਜਾ ਕੇ ਕੋਈ ਚੰਡੀਗੜ੍ਹ ਕੰਮ ਅੜ ਜਾਣਾ, ਚਲੋ ਜੀ ਮੇਰੇ ਨਾਲ ਚਲੋ ਜੀ, ਆਪਾਂ ਚੱਲ ਕੇ ਕਰਾ ਕੇ ਆਉਣੇ ਆ, ਜਾ ਕੇ ਡਾਇਰੈਕਟਰ ਕੋਲ ਬੈਠ ਕੇ ਕੰਮ ਕਰਾ ਕੇ ਆਉਣਾ। ਜਿੰਨਾ ਸਾਨੂੰ ਸਮਾਂ ਸੀ ਇਹਨਾਂ ਨੇ ਮੰਗਿਆ ਸਾਨੂੰ ਦਿੱਤਾ ਇਹਨਾਂ ਨੇ, ਜਿੰਨੀ ਹੱਲਾਸ਼ੇਰੀ ਸਾਨੂੰ ਚਾਹੀਦੀ ਸੀ ਇਹਨਾਂ ਨੇ ਦਿੱਤੀ ਹੈ। ਤਾਂ ਅੱਜ ਆਪਾਂ ਦੇਖਦੇ ਹਾਂ ਕਿ ਅੱਜ ਨਗਰ ਕੌਂਸਲ ਦੇ ਵਿੱਚ ਪਿਛਲੇ ਸਮੇਂ ਦੌਰਾਨ ਜੋ ਕਰਪਸ਼ਨ ਹੋਈ, ਉਸ ਨੂੰ ਠੱਲ ਪਾ ਕੇ ਉਹ ਪੈਸਾ ਬਚਾਇਆ ਗਿਆ, ਉਹਦੇ ਨਾਲ ਤੁਹਾਡਾ ਕੰਮ ਚੱਲਿਆ। ਗ੍ਰਾਂਟਾਂ ਦੀ ਗੱਲ ਸੀ ਕਿ ਪਹਿਲਾਂ ਗ੍ਰਾਂਟਾਂ ਨਹੀਂ ਮਿਲਿਆ ਸੀ ਕਿਉਂਕਿ ਹਾਲਤ ਖਰਾਬ ਸੀਗੀ। ਹੁਣ ਐਮਐਲਏ ਸਾਹਿਬ ਨੇ ਯਤਨ ਕਰਕੇ ਗ੍ਰਾਂਟ ਵੀ ਪ੍ਰਾਪਤ ਕੀਤੀ ਹੈ ਔਰ ਉਸ ਗ੍ਰਾਂਟ ਦੇ ਨਾਲ ਹੁਣ ਬੜੀ ਤੇਜ਼ੀ ਨਾਲ ਜੋ ਸ਼ਹਿਰ ਦੇ ਵਿੱਚ ਵਿਕਾਸ ਸ਼ੁਰੂ ਕੀਤਾ ਇਹਨਾਂ ਦਾ। ਤਾਂ ਇਸ ਤੋਂ ਇਲਾਵਾ ਜਿਹੜਾ ਇਹਨਾਂ ਦੇ ਕੋਠੀ ਦੇ ਵਿੱਚ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਾਂ ਵੀ ਜਨਤਾ ਦਰਬਾਰ ਲੱਗਦਾ। ਜਨਤਾ ਦਰਬਾਰ ਦਾ ਮਤਲਬ ਹੈ ਕਿ ਇਹ ਆ ਕੇ ਬੈਠਦੇ ਆ, ਪੀਏ ਸਾਹਿਬ ਇਹਨਾਂ ਨੂੰ ਦੱਸਦੇ ਨੇ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਬੈਠਣਗੇ। ਜਨਤਾ ਦੀ ਕੋਈ ਵੀ ਸਮੱਸਿਆ ਆਉਂਦੀ ਹੈ, ਚਾਹੇ ਕਿਸੇ ਦੇ ਕੋਈ ਨਿੱਜੀ ਮਾਮਲੇ ਹੁੰਦੇ ਆ, ਕੋਈ ਕਿਸੇ ਕਿਸੇ ਕੋਈ ਕਿਸੇ ਕਿਸਮ ਦੀ ਦਿੱਕਤ ਹੈਗੀ ਹੈ, ਕੋਈ ਕਮੇਟੀ ਸੰਬੰਧੀ ਕੰਮ ਨੇ, ਤਾਂ ਇਹਨਾਂ ਕੋਲ ਲੋਕ ਆ ਕੇ ਆਪਣੀ ਗੱਲ ਕਰਕੇ ਉੱਥੇ ਪੂਰੀ ਕਰਦੇ ਆ। ਔਰ ਜਿਹੜੀ ਹੁਣ ਇਹ ਅੱਜ ਲਾਈਟਾਂ ਨਾਲ ਕਰ ਰਹੇ ਆ, ਇਹ ਵੀ ਅਸੀਂ ਦੇਖਿਆ ਕਿ ਰੋਜ਼ ਹੀ ਕਿਚ ਕਿਚ ਹੈਗੀ ਆ, ਕਦੀ ਵੀ ਲਾਈਟਾਂ ਸਾਰੀਆਂ ਜਗੀਆਂ ਨਹੀਂ, ਕਦੀ ਕਿਤੇ ਕੋਈ ਪ੍ਰੋਬਲਮ, ਕਦੀ ਕਿਤੇ ਪ੍ਰੋਬਲਮ। ਤਾਂ ਇਹਦਾ ਫਿਰ ਇਹ ਕੁਝ ਕਰਿਆ ਇਹਨਾਂ ਨੇ, ਸਗੋਂ ਸੀਐਮ ਸਾਹਿਬ ਨੂੰ ਸਲਾਹ ਦਿੱਤੀ। ਮੈਂ ਧੰਨਵਾਦ ਕਰਾਂਗਾ ਕੈਪਟਨ ਅਮਰਿੰਦਰ ਸਿੰਘ ਜੀ ਦਾ ਵੀ, ਜਿਨ੍ਹਾਂ ਨੇ ਐਮਐਲਏ ਸਾਹਿਬ ਦੀ ਸਲਾਹ ਮੰਨ ਕੇ ਇਹ ਸਕੀਮ ਨੂੰ ਪੂਰੇ ਪੰਜਾਬ ਵਿੱਚ ਲਾਗੂ ਕੀਤਾ ਕਿ ਹਰ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਹੈ, ਕਿਉਂਕਿ ਬਹੁਤ ਜ਼ਿਆਦਾ ਬਚਤ ਹੁੰਦੀ ਸਾਡੀ। ਹੁਣ ਮੈਂ ਈਓ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ, ਤਕਰੀਬਨ ਕਰੋੜ ਰੁਪਏ ਤੋਂ ਲੈ ਕੇ ਸਵਾ ਕਰੋੜ ਰੁਪਏ ਦੀ ਬਚਤ ਵਿੱਚ ਲੱਗੀ ਕਮੇਟੀ ਨੂੰ ਲਾਈਟਾਂ ਲੱਗਣ ਦੇ ਨਾਲ, ਜਿਹੜੀ ਕਿਸਾਨਾਂ ਸ਼ਹਿਰ ਦਾ ਪੈਸਾ ਬਚੇਗਾ ਜਿਹੜਾ ਨੁਕਸਾਨ ਹੋ ਰਿਹਾ ਸੀਗਾ, ਉਹਦੇ ਵਿੱਚ ਇਹਨਾਂ ਨੇ ਧਿਆਨ ਦਿੱਤਾ। ਬਾਕੀ ਗੱਲ ਹੈ ਕਿ ਹੁਣ ਆਪਾਂ ਪਾਰਕਾਂ 'ਚ ਜਾਂਦੇ ਹਾਂ, ਸਾਡਾ ਸ਼ਹਿਰ 'ਚ ਪਾਰਕ ਬਹੁਤ ਨੇ, ਸੱਠ ਸੱਤਰ ਪਾਰਕ ਨੇ।
ਸਾਰੇ ਪਾਰਕ ਦੀਆਂ ਕਮੇਟੀਆਂ ਬਣਾਈਆਂ ਨਵੇਂ ਸਿਰਿਓਂ, ਸਾਰਿਆਂ ਨੂੰ ਕਮੇਟੀ ਵੱਲੋਂ ਸਹਾਇਤਾ ਦਿੱਤੀ ਗਈ ਔਰ ਅੱਜ ਸਾਰੇ ਜਿਹੜੇ ਪਾਰਕ ਨੇ ਵਧੀਆ ਆਪਾਂ ਲੋਕ ਸੈਰ ਕਰਦੇ ਜਾ ਕੇ। ਮਤਲਬ ਬਹੁਤ ਅਣਗਿਣਤ ਕੰਮ ਹੈ ਜਿੰਨੇ ਆਪਾਂ ਗਿਣਾ ਦਈਏ। ਪਾਰਕਿੰਗ ਬਣਾਈ, ਫੁਆਰਾ ਚੌਕ ਬਣ ਰਿਹਾ, ਸੜਕਾਂ ਬਣਨੀ, ਟਾਈਲਾਂ ਨਹੀਂ ਕਰੋੜਾਂ ਰੁਪਏ ਦੇ ਨਾਲ। ਤਾਂ ਮੇਰੀ ਬੇਨਤੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ, ਹੁਣ ਐਮਸੀ ਦੀਆਂ ਚੋਣਾਂ ਸ਼ਾਇਦ ਸਰਕਾਰ ਘੋਸ਼ਿਤ ਕਰ ਦੇਵੇ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜਿਹੜੇ ਉਮੀਦਵਾਰ ਐਮਐਲਏ ਸਾਹਿਬ ਖੜੇ ਕਰਨ, ਅਸੀਂ ਉਹਨਾਂ ਨੂੰ ਸਹਿਯੋਗ ਦਈਏ, ਕਿਉਂਕਿ ਵੀਰੋ ਆਪਾਂ ਨੂੰ ਹੁਣ ਇਹ ਯਕੀਨ ਕਰਨਾ ਚਾਹੀਦਾ ਕਿ ਅੱਗੋਂ ਜਿਹੜੀ ਸਰਕਾਰ ਬਣਨ ਜਾ ਰਹੀ ਹੈ, ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਦੁਬਾਰਾ ਪੰਜ ਸਾਲ ਫੇਰ ਸੇਵਾ ਸੇਵਾ ਦਾ ਮੌਕਾ ਪੰਜਾਬ ਦੀ ਜਨਤਾ ਨੇ ਕੈਪਟਨ ਸਾਹਿਬ ਨੂੰ ਦੇਣਾ ਔਰ ਫਿਰ ਜਿਹੜਾ ਹੈਗਾ ਐਮਐਲਏ ਸਾਹਿਬ ਸਾਡੇ ਇੱਥੋਂ ਦੇ ਰਹਿਨੁਮਾ ਹੋਣਗੇ। ਤਾਂ ਇਸ ਕਰਕੇ ਜ਼ਰੂਰੀ ਹੈ ਕਿ ਜਿਹੜੀ ਟੀਮ ਬਣੇ, ਉਹ ਇਹਨਾਂ ਦੀ ਟੀਮ ਬਣੇ। ਮੈਂ ਹੁਣ ਜ਼ਿਆਦਾ ਸਮਾਂ ਲੰਬਾ ਨਹੀਂ ਲੈਂਦਾ। ਮੈਂ ਜਿਹੜੀ ਅੱਜ ਕੰਪਨੀ ਇੱਥੇ, ਹਾਂ ਇੱਕ ਹੋਰ ਸੀਗਾ, ਸਾਡੇ ਸੰਦੀਪ ਕੌਰ ਜੀ ਬੈਠੇ ਨੇ, ਐਮਐਲਏ ਸਾਹਿਬ ਦੇ ਬਹੂ, ਮੈਂ ਇਹਨਾਂ ਦਾ welcome ਕਰਦਾ ਕਿਉਂਕਿ ਇਹ ਵੀ ਇਲੈਕਸ਼ਨ ਦੇ ਵਿੱਚ ਕਾਫੀ ਇਹਨਾਂ ਨੇ ਬਾਈ ਦੌੜ ਕੀਤੀ। ਬਾਕੀ ਇਹਨਾਂ ਨੇ ਵੀ ਕਰੂ ਵੀ ਲੋਕ ਜਿਹੜੇ ਹੈਗੇ ਆ, ਸਾਡੇ ਲੇਡੀਜ਼ ਹੈਗੇ ਪਰਿਵਾਰਾਂ ਦੀਆਂ, ਜੇ ਕਿਸੇ ਨੂੰ ਕੋਈ ਸਮੱਸਿਆ ਹੁੰਦੀ ਇਹਨਾਂ ਨੂੰ ਸਿੱਧਾ ਫੋਨ ਕਰ ਦਿੰਦੀਆਂ, ਉਹਦਾ ਵੀ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਭਰਜਾਈ ਗੁਰਮੀਤ ਕੌਰ ਜੀ, ਇਹ ਤਾਂ ਸਾਰਿਆਂ ਨੂੰ ਮਤਲਬ ਮਿਲਣ ਜੁਲਣ ਦੇ ਵਿੱਚ ਪਹਿਲਾਂ ਹੀ ਜਿਹੜੇ ਹੈਗੇ ਆ ਆਗੂ ਰਹੇ ਆ। ਹੁਣ ਜਿਹੜੀ ਸਾਡੀ ਈ ਸਮਾਰਟ ਕੰਪਨੀ ਹੈ, ਇਹ ਜਿਹੜੇ ਅੱਜ ਲਾਈਟਾਂ ਫਿੱਟ ਕਰਨ ਜਾ ਰਹੀ ਹੈ, ਇਹਨਾਂ ਦਾ ਜਿਹੜੀ ਸ਼ੁਰੂਆਤ ਕਰਨੀ ਹੈ, ਇਹਨਾਂ ਦੇ ਏਐਮਡੀ ਸੁਭਾਸ਼ ਸੋਨੀ ਜੀ ਸਾਡੇ ਵਿੱਚ ਮੌਜੂਦ ਨੇ, ਉਹ ਦੱਸਣਗੇ। ਬਾਕੀ ਮੇਰੀ ਬੇਨਤੀ ਹੈ ਕਿ ਇਹਨਾਂ ਤੋਂ ਬਾਅਦ ਐਮਐਲਏ ਸਾਹਿਬ ਨੇ ਬੋਲਣਾ, ਪਿਆਰ ਨਾਲ ਆਪਾਂ ਬੈਠ ਕੇ ਜਿਵੇਂ ਬੈਠੇ ਆ, ਸਾਰੀ ਗੱਲ ਸੁਣ ਕੇ ਫਿਰ ਜਾਣਾ। ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਤਾਂ ਮੈਂ ਫਿਰ ਤੁਹਾਡਾ ਇੱਕ ਵਾਰ ਤੁਹਾਨੂੰ ਕਰਦਾ। ਸ੍ਰੀ ਸੁਭਾਸ਼ ਸੋਨੀ ਜੀ, ਏਐਮਡੀ ਈ ਸਮਾਰਟ ਕੰਪਨੀ।
मान्यवर एमएलए साहब और आए हुए सब मेहमान और आए हुए सब मेहमान का मैं धन्यवाद करता हूं। ये जो प्रोजेक्ट, जैसे कि प्रधान जी ने बताया, ये पहला प्रोजेक्ट है और मुझे ये कहा गया था कि राजपुरा गेटवे है जहाँ पे सारे पंजाब से लोग गुजरते हैं, इसलिए हम लोगों ने और हमारे एमएलए साहब ने की पूरी सहयोग से यहाँ पर सबसे पहले यही उद्घाटन करना है। और आप सब लोगों को मैं एश्योरेंस देना चाहता हूँ कि आपने बहुत सी एलईडी लाइट्स देखी होंगी, क्योंकि एलईडी लाइट्स बहुत दिनों से हमारे देश में आई हुई है।
ये एलईडी लाइट बहुत उम्दा है, इसलिए नहीं क्योंकि मैं उसमें काम करता हूँ या मैं मालिक हूँ। मैं इसलिए कहना चाहता हूँ कि अगर आपके में से कुछ लोग मोहाली गए हों तो आपको पता लगेगा कि हमारी लाइट कितनी अच्छी है और चंडीगढ़ से ज़्यादा एप्रिसिएशन हमें मिलता है। आप सब लोगों से यही विनती है कि आप लोगों के पास नंबर पहुंच जाएगा, कंप्लेंट नंबर पहुंच जाएगा, आप उस पर फ़ोन करिए और आपके घर बैठे ही आपकी प्रॉब्लम सॉल्व हो जाएगी। चाहे एक लाइट बंद हो, चाहे ज़्यादा हो, हम चौबीस घंटे के अंदर आपकी पूरी लाइट पूरा कर देंगे, जिससे कि कोई भी प्रॉब्लम आप तक ना पहुंच सके और आपको पूरा लाइट मिले। मैंने देखा है मोहाली में कि सुबह गुरुद्वारा साहब लोग जाते हैं, मंदिर में जाते हैं और सब जगह जाते हैं, उस वक्त लाइट की बहुत कमी महसूस करते हैं। आगे सर्दियां आ रही हैं, लाइट ज़रूरी है। तो आपसे यही विनती है कि जहाँ पे भी आपको लगे कि यहाँ लाइट कम है या आपको लाइट टाइम से नहीं मिलती है, तो प्लीज़ आप वो फ्री कॉल के अंदर करिए, आपका welcome है और उस लाइट को हम पूरा करेंगे और पूरा जगमग करेंगे। मैं आखिर में फिर एमएलए साहब का धन्यवाद देता हूँ, सारे समिति आए हुए लोगों का धन्यवाद करता हूँ और ये एश्योरेंस देता हूँ कि आप आने वाले कल के अंदर और एक और दिवाली का जो तोहफा एमएलए साहब ने आप लोगों को दिया है, मेरी पूरी कोशिश रहेगी कि ये सारा तोहफा जो है हम दिवाली से पहले पहले पूरा करके आपके घरों में लाइट करें और आप आपको एक दिन, दिन जैसा माहौल आपको मिले। धन्यवाद।
ਸਾਡੇ ਵਿੱਚ ਯੂਥ ਕਾਂਗਰਸ ਦੇ ਬਹੁਤ ਸਾਰੇ ਕਾਰਜਕਰਤਾ ਨੇ, ਇਹ ਵੀ ਬੜੀ ਮਿਹਨਤ ਦੇ ਨਾਲ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਮੈਂ ਦੋ ਤਿੰਨ ਨਾਰੇ ਲਾਵਾਂਗਾ, ਉਸ ਤੋਂ ਬਾਅਦ ਐਮਐਲਏ ਸਾਹਿਬ ਕਰਨਗੇ, ਆਪਣਾ ਵਿਚਾਰ ਪੇਸ਼ ਕਰਨਗੇ। ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਸ਼੍ਰੀਮਤੀ ਸੋਨੀਆ ਗਾਂਧੀ ਜਿੰਦਾਬਾਦ। ਬੇਨਤੀ ਕਰਾਂਗਾ, ਸਾਡੇ ਬਹੁਤ ਸਤਿਕਾਰਯੋਗ ਐਮਐਲਏ ਸਾਹਿਬ ਆ ਕੇ ਤੁਹਾਡੇ ਨਾਲ ਰੂਬਰੂ ਹੋਣ।
ਪਰਮ ਸਤਿਕਾਰਯੋਗ ਸਾਰੇ ਹੀ ਸ਼ਹਿਰ ਨਿਵਾਸੀ, ਵੱਖ-ਵੱਖ ਵਾਰਡਾਂ ਤੋਂ ਸਾਰੇ ਆਏ ਸਤਿਕਾਰਯੋਗ ਮੇਰੇ ਭਰਾ, ਮੇਰੀਆਂ ਸਤਿਕਾਰਯੋਗ ਭੈਣਾਂ, ਸਾਡੇ ਪਿਆਰੇ ਬੱਚੇ, ਦੋਏ ਬਲਾਕ ਕਾਂਗਰਸ ਕਮੇਟੀਆਂ ਦੇ ਪ੍ਰਧਾਨ ਸਾਹਿਬ, ਸ਼ਹਿਰ ਤੋਂ ਪ੍ਰਧਾਨ ਸਾਹਿਬ, ਦਿਹਾਤੀ ਤੋਂ ਪ੍ਰਧਾਨ ਸਾਹਿਬ, ਯੂਥ ਕਾਂਗਰਸ ਜੋ ਮਿਲਟੀ ਦੀ ਅਗਵਾਈ ਦੇ ਵਿੱਚ ਜਿੱਥੇ ਪੂਰੇ ਜ਼ਿਲ੍ਹੇ 'ਚ ਕੰਮ ਕਰ ਰਹੀ ਹੈ, ਉੱਥੇ ਹੀ ਇੱਥੇ ਵੀ ਜੋ ਬੱਚੇ ਕੰਮ ਕਰ ਰਹੇ ਨੇ, ਤੇ ਮੇਰੇ ਨਾਲ ਸਾਡੀ ਸੀਨੀਅਰ ਟੀਮ ਜੋ ਮੰਚ ਤੇ ਬਿਰਾਜਮਾਨ ਹੈ ਅਤੇ ਸਾਹਮਣੇ ਜਿੰਨੇ ਵੀ ਬਿਰਾਜਮਾਨ ਹੋ, ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਅਤੇ ਨਾਲ ਹੀ ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ ਕਿ ਤੁਸੀਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਇਕੱਠੇ ਹੋਏ ਆ। ਇਕੱਠੇ ਹੋ ਕੇ ਇੱਕ ਖੁਸ਼ੀ ਦਾ ਪਲ ਹੈ ਇਹ, ਕਿਉਂਕਿ ਚੜ੍ਹ ਗਿਆ ਲਗਭਗ ਅੱਠ ਮਹੀਨੇ ਤੋਂ ਵੱਧ ਹੋ ਗਏ ਜਿਹੜੀ ਕਰੋਨਾ ਦੀ ਮਹਾਮਾਰੀ ਆ, ਉਸ ਮਹਾਮਾਰੀ ਦੇ ਦੌਰਾਨ ਸਾਡਾ ਜਿਹੜਾ ਗੈਪ ਸੀ ਉਹ ਜ਼ਿਆਦਾ ਬਣ ਗਿਆ ਸੀ। ਇੱਕ ਦੂਜੇ ਨੂੰ ਮਿਲਣ ਦੇ ਲਈ ਸਮਾਂ ਘੱਟ ਲੱਗਦਾ ਸੀ ਜਾਂ ਸਮਾਜਿਕ ਤੌਰ ਤੇ ਵੀ ਜਿਹੜੀ ਦੂਰੀ ਸੀ ਉਹ ਬਣੀ ਰਹਿੰਦੀ ਸੀ, ਤੇ ਕਈ ਤਰ੍ਹਾਂ ਦੇ ਜਿਹੜੇ ਇਸ ਕਰੋਨਾ ਨੇ ਸਾਡੇ ਇੱਕ ਦੂਜੇ ਤੋਂ ਜਿਹੜੀ ਦੂਰੀ ਸੀ ਫੈਲਾਈ ਅਤੇ ਬੜੀ ਭਿਆਨਕ ਇਹ ਮਹਾਮਾਰੀ ਜਿੱਥੇ ਪੂਰੇ ਸੰਸਾਰ 'ਚ ਆਈ, ਉੱਥੇ ਸਾਡੇ ਦੇਸ਼ ਦੇ ਵਿੱਚ ਵੀ ਆਈ ਅਤੇ ਕਈ ਸਾਥੀ ਇਸ ਦੀ ਲਪੇਟ 'ਚ ਵੀ ਆਏ। ਲਾਕਡਾਊਨ ਹੋਇਆ, ਲਾਕਡਾਊਨ ਦੇ ਵਿੱਚ ਪੂਰੇ ਜਿੱਥੇ ਵੱਖ-ਵੱਖ ਥਾਈਂ ਬਹੁਤ ਉਸ ਲਾਕਡਾਊਨ ਦਾ ਸਾਨੂੰ ਮੁਕਾਬਲਾ ਵੀ ਕਰਨਾ ਪਿਆ ਅਤੇ ਬੜੀ ਔਖਾਈ ਵੀ ਪੇਸ਼ ਆਉਣੀ ਪਈ। ਪਰ ਮੈਂ ਕੋਟਨ ਕੋਟ ਧੰਨਵਾਦ ਕਰਦਾ ਆਪਣੇ ਵੱਲੋਂ ਕਿ ਰਾਜਪੁਰਾ ਦੇ ਅੰਦਰ ਜਿੰਨੇ ਵੀ ਸਾਡੇ ਦਾਨੀ ਸੱਜਣ ਸੀ, ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂ ਤਾਂ ਬਹੁਤ ਰਹਿ ਵੀ ਜਾਣਗੇ। ਅਸੀਂ ਫੈਸਲਾ ਕੀਤਾ, ਜਿਵੇਂ ਸ਼ਾਸਤਰੀ ਉਹਨਾਂ ਨੂੰ ਦੱਸ ਕੇ ਗਏ ਆ, ਕਿ ਸਾਡੀ ਇਹ ਕੋਸ਼ਿਸ਼ ਹੋਣੀ ਚਾਹੀਦੀ ਆ ਕਿ ਰਾਜਪੁਰੇ ਦੇ ਅੰਦਰ ਕੋਈ ਭੁੱਖਾ ਨਾ ਸੋਵੇ। ਅਸੀਂ ਬੜੇ ਉਪਰਾਲਾ ਕੀਤਾ। ਮੈਂ ਆਪਣੇ ਵੱਲੋਂ ਇੱਕ ਮੀਟਿੰਗ ਸੱਦੀ ਕੁਛ ਸੱਜਣਾਂ ਦੀ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੱਥ ਬੰਨ੍ਹ ਬੰਨ੍ਹ ਕੇ ਕਿ ਆਪਾਂ ਨੇ ਵੀ ਤੁਸੀਂ ਜਿੰਨਾ ਵੀ, ਕਿਸੇ ਤੇ ਕੋਈ ਪਾਬੰਦੀ ਨਹੀਂ, ਜੋ ਤੁਸੀਂ ਮਦਦ ਕਰ ਸਕਦੇ ਆ। ਪਰ ਮੈਂ ਧੰਨਵਾਦ ਕਰਦਾ ਕਿ ਸਾਡੀ ਸੋਚ ਤੋਂ ਵੀ ਵੱਧ ਸਾਰਿਆਂ ਨੇ ਬਹੁਤ ਜ਼ਿਆਦਾ ਦਿਲ ਖੋਲ ਕੇ ਮਦਦ ਦਿੱਤੀ ਅਤੇ ਅਸੀਂ ਸਾਡੀ ਇਹ ਵੱਧ ਤੋਂ ਵੱਧ ਕੋਸ਼ਿਸ਼ ਰਹੀ ਹੈ ਕਿ ਰਾਜਪੁਰੇ ਦੇ ਅੰਦਰ ਕੋਈ ਭੁੱਖਾ ਨਾ ਸੋਵੇ। ਦਿਨ ਰਾਤ ਬੜੀ ਮਿਹਨਤ ਮੇਰੀ ਟੀਮ ਨੇ, ਤੁਸੀਂ ਸਾਰਿਆਂ ਨੇ, ਸ਼ਹਿਰ ਨਿਵਾਸੀਆਂ ਨੇ ਬਹੁਤ ਜ਼ਿਆਦਾ ਜਿਹੜੀ ਕੀਤੀ ਹੈ। ਇਹਦੇ ਲਈ ਮੈਂ ਨਿੱਜੀ ਤੌਰ ਤੇ ਅਤੇ ਆਪਣੇ ਪਰਿਵਾਰ ਵੱਲੋਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਮੈਂ। ਸੋ ਅੱਜ ਦੀ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ, ਮੈਂ ਕਾਫੀ ਦਿਨ ਦਾ ਸੋਚਦਾ ਸੀ ਕਿ ਕੋਈ ਮੀਟਿੰਗ ਮੈਂ ਰੱਖਾਂ, ਜਿਹੜਾ ਸਾਡਾ ਥੋੜਾ ਜਿਹਾ ਇਹ ਮਹਾਮਾਰੀ ਕਰਕੇ ਥੋੜਾ ਅਸੀਂ ਮੀਟਿੰਗ ਨਹੀਂ ਕਰ ਸਕੇ, ਕੋਈ ਪਲ ਆਵੇ ਤਾਂ ਅੱਜ ਦਾ ਜਿਹੜਾ ਪਲ ਸੀ ਇਹ ਇੱਕ ਖੁਸ਼ੀ ਵਾਲਾ ਪਲ ਅਸੀਂ ਫਿਰ ਚੁਣਿਆ ਤੇ ਕੱਲ ਹੀ ਸਾਰਿਆਂ ਨੂੰ ਬੇਨਤੀ ਕੀਤੀ ਤੇ ਬਹੁਤ ਵੱਡੀ ਗਿਣਤੀ 'ਚ ਤੁਸੀਂ ਸਾਰੇ ਸ਼ਾਮਲ ਹੋਏ ਆ। ਸੋ ਥੋੜਾ ਜਿਹਾ ਅਸੀਂ ਕੋਸ਼ਿਸ਼ ਤਾਂ ਕੀਤੀ ਹੈ ਸੋਸ਼ਲ ਡਿਸਟੈਂਸ ਦਾ ਰੱਖਣ ਦਾ, ਪਰ ਨਹੀਂ ਵੀ ਰਿਹਾ। ਪਰ ਜਿਹੜਾ ਕਿ ਫਿਰ ਵੀ ਆਪਣੇ ਆਪ ਦਾ ਜਿਹੜਾ ਕਿ ਥੋੜਾ ਜਿਹਾ ਤੁਸੀਂ ਜਿੰਨੀ ਵੀ ਤੁਸੀਂ ਦੂਰੀ ਬਣਾ ਸਕਦੇ ਹੈਗਾ ਤਾਂ ਉਹ ਬਣਾਉਣ ਦੀ ਖੇਚਲ ਕਰਨੀ ਹੈ। ਸੋ ਜੇ ਕਿਤੇ ਪ੍ਰਬੰਧਾਂ 'ਚ ਕੋਈ ਕਮੀ ਆ ਗਈ ਹੋਵੇ, ਉਹਦੇ ਲਈ ਮਾਫੀ ਵੀ ਮੰਗਾਂਗੇ। ਸੋ ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਜਿੱਥੇ ਕਿਉਂਕਿ ਪਿਛਲੇ ਸਮੇਂ ਦੌਰਾਨ ਕਈ ਤਰ੍ਹਾਂ ਦੀਆਂ ਦੇਸ਼ ਦੇ ਅੰਦਰ ਬੜੀ ਉਥਲ ਪੁਥਲ ਦੀ ਰਾਜਨੀਤੀ ਹੋਈ ਜਾਂ ਕੁਝ ਅਜਿਹੇ ਗਲਤ ਫੈਸਲੇ ਜਿਹੜੇ ਦੇਸ਼ ਦੇ ਅੰਦਰ ਲਏ ਗਏ ਆ, ਜੋ ਜਿਹਦੇ ਕਰਕੇ ਪੂਰੇ ਦੇਸ਼ ਦੇ ਲੋਕਾਂ ਨੂੰ, ਵੈਸੇ ਤਾਂ ਜਦੋਂ ਦੀ ਇਹ ਦਿੱਲੀ ਦੇ ਵਿੱਚ ਸਰਕਾਰ ਬਣੀ ਆ ਬੀਜੇਪੀ ਦੀ, ਤਾਂ ਉਹਨਾਂ ਨੇ ਕੋਈ ਚੰਗੇ ਫੈਸਲੇ ਨਹੀਂ ਲਏ ਹੈਗੇ ਕੰਟਰੀ ਦੇ ਲਈ। ਅੱਜ ਪੂਰੇ ਲੋਕ ਮਾਰੂ ਫੈਸਲੇ ਮੈਂ ਕਹਿ ਸਕਦਾ ਹੈਗਾ, ਚਾਹੇ ਉਹ ਨੋਟਬੰਦੀ ਦਾ ਫੈਸਲਾ ਹੋਵੇ, ਬੜਾ ਲੋਕਾਂ ਦੇ ਉੱਤੇ ਇੱਕ ਮਾਰੂ ਫੈਸਲਾ ਸੀ। ਉਹ ਤੋਂ ਬਾਅਦ ਜੀਐਸਟੀ ਦਾ ਇੱਕ ਫੈਸਲਾ ਜਿਹੜਾ ਕੀਤਾ ਹੈਗਾ, ਜੀਐਸਟੀ ਕਰਕੇ ਆਮ ਵਪਾਰੀ ਵਰਗ ਨੂੰ ਬੜਾ ਵੱਡਾ ਨੁਕਸਾਨ ਹੋਇਆ, ਨੋਟਬੰਦੀ ਕਰਕੇ ਆਮ ਲੋਕਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਅਤੇ ਹੁਣ ਜਿਹੜੇ ਰੀਸੈਂਟਲੀ ਜੂਨ ਦੇ ਵਿੱਚ ਛੇਵੇਂ ਮਹੀਨੇ 'ਚ ਇੰਨੇ ਬੁਰੇ ਕਾਨੂੰਨ ਜਿਹੜੇ ਬਣਾ ਕੇ ਲੈ ਕੇ ਆਏ ਆ ਇਸ ਦੇਸ਼ ਦੇ ਅੰਦਰ ਕਿ ਮੈਂ ਇਹ ਕਹਿ ਸਕਦਾ ਕਿ ਆਉਣ ਵਾਲੇ, ਡਾਕਟਰ ਮਨਮੋਹਨ ਸਿੰਘ ਜੀ ਦਾ ਮੈਂ ਲੇਖ ਇੱਕ ਪੜ੍ਹ ਰਿਹਾ ਸੀ, ਤਾਂ ਉਹਨਾਂ ਨੇ ਕਿਹਾ ਕਿ ਇਹਦੇ ਬੜੇ ਭਿਆਨਕ ਨਤੀਜੇ ਨਿਕਲਣਗੇ ਔਰ ਇਹ ਦੇਸ਼ ਜਿਹੜਾ ਬਰਬਾਦੀ ਦੀ ਤਰਫ ਨੂੰ ਤੁਰਨਾ ਸ਼ੁਰੂ ਹੋ ਗਿਆ ਜਿੱਦਣ ਤੋਂ ਇਹ ਇਹਨਾਂ ਨੇ ਇਹ ਜਿਹੜੇ ਇਹ ਕਿਸਾਨ ਮਾਰੂ ਜਿਹੜੇ ਬਿੱਲ ਲੈ ਕੇ ਆਉਂਦੇ ਹੈਗੇ ਆ। ਕਿਸਾਨ ਮਤਲਬ ਸਾਡਾ ਵਪਾਰ, ਸਾਡੀ ਮੋਰ ਦੈਨ ਅੱਸੀ ਪਰਸੈਂਟ ਜਿਹੜੀ ਪਾਪੂਲੇਸ਼ਨ ਆ ਇੰਡੀਆ ਦੀ, ਉਹ ਐਗਰੀਕਲਚਰ ਦੇ ਉੱਤੇ ਅਸੀਂ ਨਿਰਭਰ ਆ। ਅਸੀਂ ਖੇਤੀਬਾੜੀ ਦੇ ਉੱਤੇ ਜਾਂ ਖੇਤੀ ਕਰਦੇ ਆ ਜੋ ਕਿਸੇ ਵੀ ਸੂਬੇ ਦੇ ਅੰਦਰ ਆ। ਸਾਨੂੰ ਥੋੜੀ ਤਕਲੀਫ ਤਾਂ ਹੈ ਕਿ ਜਿਹੜਾ ਪੰਜਾਬ ਆ, ਉਹ ਇੱਕ ਐਗਰੀਕਲਚਰ ਸਟੇਟ ਆ। ਅਸੀਂ ਟੋਟਲ ਸਾਡੀ ਜਿਹੜੀ ਇਕਨੋਮੀ ਹੈ, ਉਹ ਖੇਤੀ ਤੇ ਨਿਰਭਰ ਆ ਅਸੀਂ। ਇਸ ਕਰਕੇ ਅੱਜ ਜਿਹੜਾ ਪੰਜਾਬ ਬਹੁਤ ਭਾਰੀ ਨੁਕਸਾਨ ਵੱਲ ਨੂੰ ਜਿਹੜਾ ਜਾ ਰਿਹਾ। ਪਿੱਛੇ ਜਿਹੜੇ ਡਿਸੀਜਨਸ, ਰੋਂਗ ਡਿਸੀਜਨਸ ਜਿਹੜੇ ਗਵਰਨਮੈਂਟ ਆਫ ਇੰਡੀਆ ਨੇ ਲਏ ਆ, ਇਹ ਤੋਂ ਬਾਅਦ ਮੈਂ ਇਹ ਕਹਿ ਸਕਦਾ ਕਿ ਜੇ ਅੱਜ ਕਿਸਾਨ ਕਿਸਾਨ ਆ ਤਾਂ ਦੁਕਾਨ ਆ। ਮੇਰਾ ਖਿਆਲ ਕਿਹੜਾ ਐਸਾ ਕਿਸ- ਦੁਕਾਨਦਾਰ ਆ ਜਿਹੜਾ ਕਿਸਾਨਾਂ ਤੋਂ ਬਿਨਾਂ ਅਸੀਂ ਆਪਣੇ ਆਪ ਨੂੰ ਜਿਹੜਾ ਅੱਗੇ ਸਰਵਾਈਵ ਕਰ ਸਕਦੇ ਹੈਗੇ ਆ? ਜੇ ਕਿਸਾਨ ਆ ਤਾਂ ਦੁਕਾਨ ਆ, ਤਾਂ ਅੱਗੇ ਮਜ਼ਦੂਰ ਆ। ਆ ਬੈਠੇ ਨੇ ਆੜ੍ਹਤੀ ਐਸੋਸੀਏਸ਼ਨ ਸਾਰੀ ਆਈ ਹੋਈ, ਇਹਨਾਂ ਨੂੰ ਪੁੱਛ ਕੇ ਦੇਖ ਲਓ ਤੁਸੀਂ, ਕੀ ਕਿਸਾਨਾਂ ਤੋਂ ਬਿਨਾਂ ਇਹਨਾਂ ਦਾ ਕਾਰੋਬਾਰ ਚੱਲ ਸਕਦਾ? ਜਾਂ ਜਿੰਨੇ ਵੀ ਤੁਸੀਂ ਦੁਕਾਨਦਾਰ ਰਹਿ ਗਏ, ਕੋਈ ਹੈਗਾ? ਕੌਣ ਉੱਥੇ ਕਾਨੂੰਨ ਬਣਾਉਂਦਾ, ਕੌਣ ਫੈਸਲੇ ਲਾਗੂ ਕਰਦਾ, ਕੁਛ ਪਤਾ ਹੀ ਨਹੀਂ। ਪੂਰੇ ਦੇਸ਼ ਨੂੰ ਦੋ ਤਿੰਨ ਬੰਦਿਆਂ ਦੇ ਕੋਲ, ਅਡਾਨੀਆਂ ਅੰਬਾਨੀਆਂ ਦੇ ਕੋਲ ਗਹਿਣੇ ਧਰਤਾ, ਜਾਂ ਦੋ ਉਹ ਕਾਨੂੰਨ ਬਣਾ ਕੇ ਸਾਹਮਣੇ ਰੱਖ ਦਿੰਦੇ ਆ।